ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੈਂਡਵਿੱਚ ਬਣਾਵਾਂਗੇ। ਇਸ ਤਰੀਕੇ ਦਾ ਸੈਂਡਵਿੱਚ ਬਣਾਉਣ ਦੇ ਲਈ ਮੈਂ ਇੱਥੇ ਪੱਤਾ ਗੋਭੀ ਨੂੰ ਕੱਦੂਕਸ ਕਰ ਲਵਾਂਗੀ। ਆਪਾਂ ਪੱਤਾ ਗੋਭੀ ਨੂੰ ਕੱਟ ਕੇ ਵੀ ਪਾ ਸਕਦੇ ਹਾਂ ਜੀ। ਮੈਂ ਇਸ ਤਰੀਕੇ ਨਾਲ ਕੱਦੂਕਸ ਕਰਕੇ ਪਾਵਾਂਗੀ। ਮੈਂ ਇੱਥੇ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਵਾਂਗੇ। ਇਸ ਤਰੀਕੇ ਨਾਲ ਹੁਣ ਮੈਂ ਸਾਰੀ ਪੱਤਾ ਗੋਭੀ ਨੂੰ ਕੱਦੂਕਸ ਕਰ ਲਿਆ ਹੈ। ਇੱਕ ਬਾਉਲ ਵਿੱਚ ਪਾਵਾਂਗੇ ਪੱਤਾ ਗੋਭੀ ਨੂੰ। ਇਸ ਤਰੀਕੇ ਨਾਲ ਫਰੈਸ਼ ਸਬਜ਼ੀਆਂ ਦਾ ਬਣਿਆ ਹੋਇਆ ਸੈਂਡਵਿੱਚ ਜੇ ਆਪਾਂ ਨਾਸ਼ਤੇ ਜਾਂ ਟਿਫਿਨ ਦੇ ਵਿੱਚ ਖਾਵਾਂਗੇ ਜੀ, ਇਹ ਈਜ਼ੀ ਵੀ ਹੈ ਤੇ ਟੇਸਟੀ ਵੀ ਹੈ। ਹੁਣ ਬਾਉਲ ਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ, ਇਸ ਦੇ ਨਾਲ ਵਧੀਆ ਟੇਸਟ ਆਏਗਾ। ਕੱਦੂਕਸ ਕੀਤਾ ਹੋਇਆ ਪਿਆਜ਼ ਪਾਵਾਂਗੇ, ਸ਼ਿਮਲਾ ਮਿਰਚ ਪਾਵਾਂਗੇ ਬਰੀਕ ਕੱਟੀ ਹੋਈ। ਇਸ ਤਰੀਕੇ ਨਾਲ ਆਪਾਂ ਸਬਜ਼ੀਆਂ ਨੂੰ ਕੱਟ ਕੇ ਵੀ ਪਾ ਸਕਦੇ ਹਾਂ ਤੇ ਕੱਦੂਕਸ ਕਰਕੇ ਵੀ ਪਾ ਸਕਦੇ ਹਾਂ ਜੀ, ਪਰ ਜੇ ਆਪਾਂ ਕੱਦੂਕਸ ਕਰਕੇ ਪਾਵਾਂਗੇ ਤਾਂ ਸਟਫਿੰਗ ਬਾਹਰ ਨਹੀਂ ਨਿਕਲੇਗੀ ਸੈਂਡਵਿੱਚ ਦੇ ਵਿੱਚੋਂ। ਇੱਕ ਹਰੀ ਮਿਰਚ ਪਾਵਾਂਗੇ ਕੱਟੀ ਹੋਈ। ਮਿਰਚ ਆਪਾਂ ਸਵਾਦ ਅਨੁਸਾਰ ਪਾਵਾਂਗੇ। ਜੇ ਆਪਾਂ ਮਿਰਚ ਜ਼ਿਆਦਾ ਖਾਣਾ ਪਸੰਦ ਕਰਦੇ ਹਾਂ ਤਾਂ ਆਪਾਂ ਮਿਰਚ ਜ਼ਿਆਦਾ ਵੀ ਪਾ ਸਕਦੇ ਹਾਂ। ਮਿਓਨੀ ਪਾਵਾਂਗੇ ਥੋੜ੍ਹੀ ਜਿਹੀ, ਸਵਾਦ ਅਨੁਸਾਰ ਨਮਕ ਪਾਵਾਂਗੇ। ਇੱਕ ਚਮਚ ਲਾਲ ਮਿਰਚ ਪਾਵਾਂਗੇ, ਇੱਕ ਛੋਟਾ ਚਮਚ ਕੁੱਟੀ ਹੋਈ ਲਾਲ ਮਿਰਚ ਪਾਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੀਆਂ ਸਬਜ਼ੀਆਂ ਨੂੰ। ਹੁਣ ਸਬਜ਼ੀਆਂ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਹਨ। ਹੁਣ ਆਪਾਂ ਬ੍ਰੈਡਾਂ ਨੂੰ ਕੱਟ ਕਰ ਲਵਾਂਗੇ। ਇੱਥੇ ਮੈਂ ਚਾਰ ਬ੍ਰੈਡ ਲਏ ਨੇ। ਹੁਣ ਆਪਾਂ ਬ੍ਰੈਡ ਦੇ ਬਰਾਊਨ ਪਾਰਟ ਨੂੰ ਕੱਟ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਇਸ ਨੂੰ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰਿਓ।
ਇਸ ਤਰੀਕੇ ਨਾਲ ਕੱਟ ਕਰ ਲਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ-ਸਮੇਂ ਤੇ ਮਿਲਦੀ ਰਹੇਗੀ। ਹੁਣ ਇਸ ਤਰੀਕੇ ਨਾਲ ਆਪਾਂ ਬ੍ਰੈਡ ਦੀਆਂ ਸਾਈਡਾਂ ਨੂੰ ਕੱਟ ਕਰ ਲਿਆ ਹੈ। ਹੁਣ ਆਪਾਂ ਇਹ ਬ੍ਰੈਡਾਂ ਨੂੰ ਪਲੇਟ ਵਿੱਚ ਰੱਖ ਲਵਾਂਗੇ ਤੇ ਬਾਕੀ ਸਾਰੇ ਬ੍ਰੈਡਾਂ ਨੂੰ ਵੀ ਇਸ ਤਰੀਕੇ ਨਾਲ ਕੱਟ ਕਰ ਲਵਾਂਗੇ। ਹੁਣ ਆਪਾਂ ਜੋ ਸਬਜ਼ੀਆਂ ਤੇ ਮਿਓਨੀ ਨੂੰ ਮਿਕਸ ਕਰਕੇ ਰੱਖਿਆ ਸੀ, ਉਹ ਸਬਜ਼ੀਆਂ ਨੂੰ ਹਿਲਾ ਲੈਂਦੇ ਹਾਂ ਇੱਕ ਵਾਰ ਫਿਰ ਤੋਂ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਜੀ, ਸਟਫਿੰਗ ਨੇ ਬਿਲਕੁਲ ਪਾਣੀ ਨਹੀਂ ਛੱਡਿਆ। ਜੇ ਪਾਣੀ ਛੱਡੇਗੀ ਤੇ ਸੈਂਡਵਿੱਚ ਕ੍ਰਿਸਪੀ ਨਹੀਂ ਬਣਨਗੇ। ਹੁਣ ਆਪਾਂ ਸੈਂਡਵਿੱਚ ਬਣਾ ਲਵਾਂਗੇ। ਸੈਂਡਵਿੱਚ ਬਣਾਉਣ ਦੇ ਲਈ ਬ੍ਰੈਡ ਲਵਾਂਗੇ, ਬ੍ਰੈਡਾਂ ਉੱਪਰ ਬਟਰ ਲਗਾਵਾਂਗੇ। ਚੰਗੀ ਤਰ੍ਹਾਂ ਬਟਰ ਲਗਾ ਲਵਾਂਗੇ ਬ੍ਰੈਡਾਂ ਉੱਪਰ। ਬਟਰ ਲਗਾਉਣ ਤੋਂ ਬਾਅਦ ਜੋ ਆਪਾਂ ਸਬਜ਼ੀਆਂ ਮਿਕਸ ਕਰਕੇ ਰੱਖੀਆਂ ਸੀ, ਉਹ ਸਬਜ਼ੀਆਂ ਲਗਾਵਾਂਗੇ ਚੰਗੀ ਤਰ੍ਹਾਂ ਮਿਕਸ ਕਰਕੇ। ਇਹ ਸੈਂਡਵਿੱਚ ਬਹੁਤ ਟੇਸਟੀ ਤੇ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਇਹ ਸੈਂਡਵਿੱਚ ਬਣਾ ਕੇ ਦੇਖਿਓ। ਸਟਫਿੰਗ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਸੈੱਟ ਕਰ ਲਵਾਂਗੇ। ਚਮਚ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਸਾਰੀ ਸਟਫਿੰਗ ਨੂੰ। ਤੇ ਇੱਕ ਹੋਰ ਬ੍ਰੈਡ ਲਵਾਂਗੇ, ਉਸ ਬ੍ਰੈਡ ਉੱਪਰ ਵੀ ਬਟਰ ਲਗਾਵਾਂਗੇ ਤੇ ਉਸ ਬ੍ਰੈਡ ਨੂੰ ਦੂਸਰੇ ਬ੍ਰੈਡ ਉੱਪਰ ਰੱਖਾਂਗੇ ਜਿਸ ਬ੍ਰੈਡ ਉੱਪਰ ਆਪਾਂ ਸਟਫਿੰਗ ਰੱਖੀ ਹੈ। ਫਿਰ ਤਵੇ ਉੱਪਰ ਬਟਰ ਲਗਾਵਾਂਗੇ, ਚੰਗੀ ਤਰ੍ਹਾਂ ਬਟਰ ਲਗਾ ਲਵਾਂਗੇ ਤਵੇ ਉੱਪਰ। ਤਵੇ ਉੱਪਰ ਬਟਰ ਲਗਾਉਣ ਦੇ ਨਾਲ ਸੈਂਡਵਿੱਚ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਬਟਰ ਤੇ ਮਿਓਨੀ ਦੇ ਵਿੱਚ ਨਮਕ ਥੋੜ੍ਹਾ ਥੋੜ੍ਹਾ ਪਹਿਲਾਂ ਤੋਂ ਹੀ ਹੁੰਦਾ ਹੈ ਜੀ, ਇਸ ਲਈ ਆਪਾਂ ਨਮਕ ਇਸ ਹਿਸਾਬ ਨਾਲ ਹੀ ਪਾਵਾਂਗੇ। ਫਿਰ ਸੈਂਡਵਿੱਚ ਨੂੰ ਤਵੇ ਉੱਪਰ ਰੱਖਾਂਗੇ ਤੇ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ।
ਫਿਰ ਥੋੜ੍ਹਾ ਜਿਹਾ ਬਟਰ ਲਗਾ ਲਵਾਂਗੇ ਤਾਂ ਕਿ ਇਹ ਕ੍ਰਿਸਪੀ ਬਣ ਕੇ ਤਿਆਰ ਹੋਵੇ। ਫਿਰ ਇਸ ਦੀ ਸਾਈਡ ਚੇਂਜ ਕਰਕੇ ਆਪਾਂ ਰੱਖਾਂਗੇ ਸੈਂਡਵਿੱਚ ਨੂੰ। ਇਸ ਤਰੀਕੇ ਨਾਲ ਬਹੁਤ ਹੀ ਕ੍ਰਿਸਪੀ ਸੈਂਡਵਿੱਚ ਬਣ ਕੇ ਤਿਆਰ ਹੋਣਗੇ। ਫਿਰ ਸਾਈਡ ਚੇਂਜ ਕਰ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਪੱਕਣ ਤੇ ਸਾਈਡਾਂ ਚੇਂਜ ਕਰ ਦੇਵਾਂਗੇ ਤਾਂ ਕਿ ਇਹ ਕ੍ਰਿਸਪੀ ਤਾਂ ਰਹਿਣ ਪਰ ਜਲਣ ਨਾ। ਹੁਣ ਸੈਂਡਵਿੱਚ ਬਣ ਕੇ ਤਿਆਰ ਹੈ, ਇਸ ਨੂੰ ਪਲੇਟ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ ਸੈਂਡਵਿੱਚ ਕਿੰਨਾ ਕ੍ਰਿਸਪੀ ਬਣ ਕੇ ਤਿਆਰ ਹੋਇਆ। ਹੁਣ ਇਸ ਨੂੰ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਵਧੀਆ ਸੈਂਡਵਿੱਚ ਬਣ ਕੇ ਤਿਆਰ ਹੋਏ ਨੇ। ਹੁਣ ਸੈਂਡਵਿੱਚ ਇਸ ਤਰੀਕੇ ਦੇ ਬਣ ਕੇ ਤਿਆਰ ਨੇ ਜੀ। ਹੁਣ ਆਪਾਂ ਹੋਰ ਸੈਂਡਵਿੱਚ ਤਿਆਰ ਕਰ ਲਵਾਂਗੇ ਇਸੇ ਤਰੀਕੇ ਨਾਲ ਹੀ। ਤਵੇ ਉੱਪਰ ਬਟਰ ਪਾਵਾਂਗੇ, ਸੈਂਡਵਿੱਚ ਰੱਖਾਂਗੇ। ਆਪਾਂ ਇੱਥੇ ਆਪਣੀ ਮਰਜ਼ੀ ਅਨੁਸਾਰ ਕੋਈ ਵੀ ਸਬਜ਼ੀ ਲੈ ਸਕਦੇ ਹਾਂ ਜੀ, ਗਾਜਰ ਵੀ ਪਾ ਸਕਦੇ ਹਾਂ। ਸੈਂਡਵਿੱਚ ਨੂੰ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ। ਹੁਣ ਇਸ ਤਰੀਕੇ ਨਾਲ ਸੈਂਡਵਿੱਚ ਬਣ ਕੇ ਤਿਆਰ ਨੇ। ਆਪਾਂ ਇਸ ਨੂੰ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ। ਹੁਣ ਸੈਂਡਵਿੱਚ ਪੱਕ ਕੇ ਤਿਆਰ ਹੈ। ਆਪਾਂ ਇਹਨਾਂ ਨੂੰ ਸਰਵ ਕਰ ਲਵਾਂਗੇ। ਇਸ ਤਰੀਕੇ ਨਾਲ ਕੱਟ ਕਰ ਲਵਾਂਗੇ ਸੈਂਡਵਿੱਚ ਨੂੰ ਤੇ ਗਰਮਾ ਗਰਮ ਸਰਵ ਕਰਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।